ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਤਿੰਨ ਐਨੀਮਲ ਸੇਲ ਆ ਬਾਈ ਦੇ, ਇੱਕ ਝੋਟੀ ਆ ਜੀ ਤਾਜੀ ਸੂਈ, ਮੀ ਲਗਭਗ ਮਹੀਨਾ ਹੋ ਗਿਆ ਬਈ ਸੂਈ ਨੂੰ, ਚੌਵੀ ਪੱਚੀ ਦਿਨ ਹੋ ਗਏ ਸੂਈ ਨੂੰ।
ਚੌਵੀ ਪੱਚੀ ਦਿਨ ਹੋ ਗਏ।
ਇੱਕ ਤੋਕੜ ਗੱਭਣ ਗਾਂ ਏ ਤੇ ਇੱਕ ਟੌਪ ਦੀ ਨੀਲੀ ਰਾਵੀ ਦੀ ਕੱਟੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ ਬਾਈ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ।
ਠੀਕ ਆ ਜੀ, ਤਿੰਨ ਐਨੀਮਲ ਸੇਲ ਆ ਜੀ ਅੱਜ ਆਪਣੇ।
ਹਾਂਜੀ ਹਾਂਜੀ ਬਾਈ।
ਠੀਕ ਆ, ਤੋਕੜ ਗੱਭਣ ਤੋਂ ਬਾਈ ਸ਼ੁਰੂ ਕਰ ਲਾਂਗੇ। ਗਾਂ ਕਿੰਨਵੇਂ ਸੂਏ ਸੂਈ ਵੀ ਆ ਜੀ?
ਇਹ ਬਾਈ ਦੂਜੇ ਸੂਏ ਸੂਈ ਵੀ ਹੈ, ਤੀਜੇ ਵਾਸਤੇ ਗੱਭਣ।
ਠੀਕ ਆ ਜੀ, ਠੀਕ ਆ ਜੀ। ਕਿੰਨੇ ਟਾਈਮ ਦੀ ਗੱਭਣ ਆਈ?
ਹਾਂਜੀ, ਦੋ ਮਹੀਨੇ ਦੀ ਬਾਈ, ਅੱਜ ਹੀ ਚੈੱਕ ਕਰਾਈ।
ਚੈੱਕ ਪਾਸ ਅੱਜ ਹੀ ਚੈੱਕ ਕਰਵਾਈ ਆ।
ਹਾਂ ਬਾਈ, ਅੱਜ ਹੀ। ਹਾਂ ਹਾਂ,
ਬਾਕੀ ਲਿਫਾਫਾ ਆ ਪਿਆ ਦੇਖ ਸਕਦੇ ਹੋ। ਤੇ ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਤੇ ਦੁੱਧ ਬਾਈ ਕਿੰਨਾ ਨੈਟ ਤਿਆਰ ਆ?
ਕਰਵਾ ਲਏ ਬਾਈ, ਆਪਦਾ ਡਾਕਟਰ ਨਾਲ ਲਿਆ। ਦੁੱਧ ਜਮਾ ਦਸ ਲੀਟਰ ਤਿਆਰ ਹੈ ਬਾਈ।
ਕੰਡੇ ਜੋਕ ਕੇ ਦੇ ਦਾਂਗੇ, ਤੋੜ ਕੇ ਦਿਖਾ ਦਿਓ ਜੀ।
ਹਾਂਜੀ ਹਾਂ ਬਾਈ।
ਬਾਈ ਕਹਿੰਦਾ ਦੂਜੇ ਸੂਏ ਸੂਈ ਹੋਈ ਆ, ਦੋ ਮਹੀਨਿਆਂ ਦੀ ਚੈੱਕ ਪਾਸ ਆ, ਲਿਫਾਫਾ ਆ ਪਿਆ ਗਾ ਤੇ ਬਾਕੀ ਤਸੱਲੀ ਆ ਕੇ ਕਰ ਲਿਓ। ਜੇ ਕੋਈ ਵੀਰ ਆਪਦੀ ਚਵਾਈ ਕਰਨੀ ਚਾਹੁੰਦਾ ਹੋਵੇ, ਦੋ ਟਾਈਮ ਚਾਰ ਟਾਈਮ ਚਵਾਈ ਵੀ ਕਰ ਸਕਦਾ ਏ। ਤੇ ਜੇ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਤਾਂ ਵੀਰ ਕਹਿੰਦਾ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣੇ ਆ ਚਾਰੇ ਥਣ, ਨਿਖੜਵੇਂ ਇੱਕੋ ਹੀ ਸਾਈਜ਼ ਦੇ। ਤੇ ਬਈ ਥਣਾਂ ਥੁਣਾਂ ਦੀ ਓਕੇ ਆ, ਕੋਈ ਭੂਰ ਚਿੱਟਾ ਜੀ?
ਥਣਾਂ ਚ ਬਾਈ ਇੱਕ ਚ ਥਣ ਚੋਂ ਇੱਕ ਚੋਂ ਹੱਥ ਘੱਟ ਆਉਂਦਾ ਦੁੱਧ, ਐਵੇਂ ਪਤਾ।
ਇੱਕ ਥਣ ਚੋਂ ਦੁੱਧ ਘੱਟ ਆ ਜੀ। ਕਿੰਨਾ ਕੁ ਘੱਟ ਆ ਬਈ?
ਹਾਂਜੀ ਬਾਈ, ਅੱਧਾ ਕੀ ਮੰਨ ਲਈ ਇੱਕ ਚ ਤਾਂ ਯਾਰ।
ਠੀਕ ਆ ਜੀ, ਇੱਕ ਥਣ ਚੋਂ ਬਾਈ ਕਹਿੰਦਾ ਦੁੱਧ ਘੱਟ ਆ, ਬਾਕੀ ਆ ਕੇ ਤਸੱਲੀ ਕਰ ਲਿਓ।
ਹਾਂ,
ਕੱਦ ਕਾਠ ਤੇ ਵਜਨ ਵਾਲੀ ਗਾਂ ਏ, ਚੰਗੀ ਜਾਤ ਬਰੀਡ ਦੀ। ਮੁੱਲ ਬਈ ਇਹਦਾ ਮਾਨਤਾਨ ਹੋ ਜਾਊਗਾ ਜੀ?
ਇਹਦਾ ਸੈਂਤੀ ਹਜ਼ਾਰ ਆ ਬਾਈ। ਹਾਂ ਬਾਈ ਹਾਂ।
ਠੀਕ ਆ ਜੀ, ਮਾਨਤਾਨ ਬਾਈ ਕਹਿੰਦਾ ਹੋ ਜਾਊਗਾ ਜੀ। ਦੋ ਨੰਬਰ ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਬਾਈ ਪਹਿਲਾ ਸੂਆ ਵੀ, ਇਹਨੂੰ ਚੌਵੀ ਪੱਚੀ ਦਿਨ ਹੋ ਗਏ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? ਕਿੰਨਾ ਦੁੱਧ ਤਿਆਰ ਆ ਜੀ ਨੈਟ?
ਇਸ ਵਕਤ ਬਾਈ ਨੌ ਤੋਂ ਬਾਹਰ ਆ।
ਨੌ, ਜਾਣੀ ਨੌ ਦਾ ਆਪਾਂ ਜੋਕ ਕੇ ਦੇ ਦਾਂਗੇ।
ਹਾਂ ਹਾਂ ਬਾਈ, ਮਗਰ ਕੱਟਾ ਬਾਈ।
ਤੇ ਬੱਚਾ ਕੀ ਹੈ ਜੀ ਮਗਰ? ਮਗਰ ਕੱਟਾ ਏ। ਤੇ ਸੀਲ ਸਾਊ ਕਰਮ ਵਾਲੀ ਜੀ।
ਹਾਂ, ਪੂਰੀ ਫੁੱਲ ਆ ਬਾਈ, ਜਿਵੇਂ ਮਰਜ਼ੀ ਹੱਥ ਰੱਖਣਾ।
ਮਗਰ ਬੱਚਾ ਤੁਸੀਂ ਦੇਖ ਸਕਦੇ ਹੋ ਕੱਟਾ ਏ।
ਹਾਂਜੀ ਹਾਂਜੀ,
ਚੌਵੀ ਪੱਚੀ ਦਿਨ ਹੋ ਗਏ ਸੂਈ ਨੂੰ, ਪਹਿਲੇ ਸੂਏ ਸੂਈ ਆ।
ਜਿਵੇਂ ਮਰਜ਼ੀ ਖਿਲਾਰ ਲਾ ਕਿਤੇ ਲਾ, ਕੋਈ ਗੱਲ ਹੀ ਨਹੀਂ ਬਾਈ। ਲੈ ਲੈ।
ਲਓ ਜੀ, ਸੀਲ ਸਾਊ ਕਰਮ ਵਾਲੀ ਦਾ ਕੋਈ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ। ਦੰਦੋ ਵੇਖੀ ਆ ਬਾਈ?
ਹਾਂਜੀ,
ਦੰਦੋ ਦੰਦੋ
ਦੰਦੋ ਇਹ ਮੇਰੇ ਚੌਕੀ ਆ ਬਾਈ,
ਮੂੰਹ ਤੋਂ ਚਾਰ ਦੰਦ ਆ ਜੀ। ਕੱਦ ਕਾਠ ਚੈੱਕ ਕਰ ਲਓ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ, ਆ ਕੇ ਤਸੱਲੀ ਕਰ ਲਿਓ।
ਫੇਰ ਖਿਲਾਰ ਲਾ।
ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਸੋਹਣੀ ਫੇਸ ਕੁਆਲਿਟੀ ਆ, ਕੁੰਡਾ ਸਿੰਗ ਆ ਜੀ, ਦੇਖ ਸਕਦੇ ਹੋ। ਮਗਰ ਬੱਚਾ ਕੱਟਾ ਏ। ਸੀਲ ਸਾਊ ਕਰਮ ਵਾਲੀ ਦਾ ਕੋਈ ਅੰਤ ਨਹੀਂ। ਇਹਦੇ ਥਣ ਤੁਹਾਨੂੰ ਓਕੇ ਆ ਬਾਈ?
ਹਾਂਜੀ ਬਾਈ, ਜਮਾ ਓਕੇ।
ਇਹਨਾਂ ਇਹਦੇ ਥਣ ਬਾਈ ਕਹਿੰਦਾ ਜਮਾ ਓਕੇ ਆ, ਚਵਾਈ ਚੰਗੀ ਆ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਇਹਦਾ ਜਿੰਨੇ ਵੀ
ਸੋਹਣੇ ਆ ਚਾਰੇ ਥਣ, ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ।
ਪੂਰੀ ਸੀਲ ਸਾਊ ਬਾਈ, ਠੰਡੀ ਹੈ।
ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ।
ਬਾਰਾਂ ਵੱਜ ਕੇ ਤੇ ਬਾਰਾਂ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਸੋਹਣੇ ਤਿਆਰ ਕੀਤੇ ਹੋਣੇ ਸੀ। ਇਹ ਝੋਟੀ ਦਾ ਮੁੱਲ ਬਾਈ?
ਇਹਦਾ ਵੀ ਬਾਨਵੇਂ ਹਜ਼ਾਰ।
ਮਾਨਤਾਨ ਹੋ ਜੂ ਜੀ?
ਹਾਂਜੀ ਹਾਂਜੀ।
ਬਾਨਵੇਂ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਇੱਕ ਟੌਪ ਦੀ ਨੀਲੀ ਰਾਵੀ ਦੀ ਕੱਟੀ, ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਬਾਈ ਹੈਗੀ ਅਠਾਰਾਂ ਉੱਨੀ ਮਹੀਨਿਆਂ ਦੀ।
ਅਠਾਰਾਂ ਉੱਨੀ ਮਹੀਨੇ ਉਮਰ ਆ। ਤੇ ਬਾਈ ਮਦਰ ਮਿਲਕ ਰਿਕਾਰਡ ਕੀ ਹੈ ਜੀ ਇਹਦਾ?
ਇਹਦਾ ਹੈਗਾ ਸੀ ਬਾਈ ਚੌਦਾਂ ਪੰਦਰਾਂ ਲੀਟਰ।
ਚੌਦਾਂ ਪੰਦਰਾਂ ਲੀਟਰ ਜੀ।
ਹਾਂ ਹਾਂ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਚੰਗਾ ਜੀ, ਸੋਹਣਾ ਕੁੰਡਾ ਸਿੰਗ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ ਕਿਉਂਕਿ ਨਵਾਂ ਹਾਣ ਆ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ
ਬਾਕੀ ਨਿਸ਼ਾਨੀਆਂ ਸਾਰੀਆਂ ਪੂਰੀਆਂ ਦੇਖ ਸਕਦੇ ਹੋ, ਚਾਰੇ ਪੈਰ ਚਿੱਟੇ, ਸੋਹਣੀ ਫੇਸ ਕੁਆਲਿਟੀ, ਸਿੰਗ ਕੁੰਡਾ ਕਰਦੀ ਆਉਂਦੀ। ਥੋੜਾ ਜਿਹਾ ਡਰਦਾ ਜੀ, ਓਪਰਾ ਕਰਦਾ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਛੱਡ ਦੇ ਬਾਈ, ਕੋਈ ਨਹੀਂ ਛੱਡ ਦੇ, ਥੋੜਾ ਡਰਦਾ ਜੀ ਪਸ਼ੂ। ਇਹਦਾ ਮੁੱਲ ਬਾਈ?
ਇਹਦਾ ਬਿਆਲੀ ਬਾਈ।
ਮਾਨਤਾਨ ਹੋ ਜੂਗਾ ਜੀ?
ਹਾਂਜੀ ਹਾਂਜੀ। ਉਹ ਬੱਚੀ ਦਿਖਾ ਦੇ ਇੱਕ ਉਹਦੇ ਮਗਰ।
ਬਿਆਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਹੋ ਜੂਗਾ।
ਉਹ ਬੱਚੀ ਵੀ ਸੇਲ ਹੀ ਹੈ ਬਾਈ।
ਕਾਲੀ ਜੀ ਇਹ ਕਾਲੀ ਵੱਛੀ ਵੀ ਸੇਲ ਆ।
ਕਾਲੀ ਜੀ, ਹਾਂ।
ਕਿੰਨੀ ਉਮਰ ਆ ਜੀ ਇਹਦੀ?
ਇਹ ਹੈਗੀ ਸਾਲ ਕੁ ਦੀ ਹੈ ਬਾਈ।
ਇੱਕ ਸਾਲ ਉਮਰ ਆ, ਦੇਖ ਸਕਦੇ ਹੋ, ਤੇ ਕ੍ਰੋਸ ਬਰੀਡ ਦੀ ਹੈਗੀ। ਮੁੱਲ ਬਾਈ ਇਹਦਾ?
ਇਹ ਕਾ ਪੰਦਰਾਂ ਸੌ ਬਾਈ।
ਪੰਦਰਾਂ ਸੌ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਜੇ ਕਿਸੇ ਵੀਰ ਨੇ ਸਾਂਭਣ ਵਾਲੇ ਨੇ ਲੈ ਕੇ ਜਾਣੀ ਤਾਂ ਬਾਈ ਕਹਿੰਦਾ ਮਾਨਤਾਨ ਖੁੱਲਾ ਹੀ ਕਰ ਦਾਂਗੇ। ਚੰਗੀ ਫੇਸ ਕੁਆਲਿਟੀ ਦੀ ਆ, ਦੇਖ ਸਕਦੇ ਹੋ। ਬਾਕੀ ਕੋਈ ਵੀ ਐਨੀਮਲ ਜਿਹਨੂੰ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਠੀਕ।